ਅੱਜ ਆਪਾਂ ਆਪਣੀ ਸਿਸਟਰ ਦੇ ਘਰ ਨਵਾਂ ਏਸੀ ਲਾ ਰਹੇ ਹੈਗੇ ਹਾਂ। ਇਹ ਏਸੀ ਉਹੀ ਕੰਪਨੀ ਦਾ ਜਿਹਦੀ ਆਪਾਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ, ਤੇ ਹੁਣ ਇਸ ਏਸੀ ਨੂੰ ਆਪਾਂ ਅਨਬਾਕਸ ਕਰਾਂਗੇ ਤੇ ਤੁਹਾਡੇ ਸਾਹਮਣੇ ਇਹ ਸਾਰੇ ਏਸੀ ਦੇ ਆਪਾਂ ਫੰਕਸ਼ਨ ਦਿਖਾਵਾਂਗੇ, ਇੰਸਟਾਲੇਸ਼ਨ ਦਿਖਾਵਾਂਗੇ। ਬਣੇ ਰਿਹਾ ਜੀ ਆਪਣੇ ਇਸ ਵਲੌਗ ਦੇ ਨਾਲ ਤੇ ਏਸੀ ਦੀ ਸਾਰਾ ਆਪਾਂ ਰਿਵਿਊ ਕਰਕੇ ਦਿਖਾਉਣੇ ਆ ਤੇ ਕੂਲਿੰਗ ਇਹਦੀ ਕਿੱਦਾਂ ਹੁੰਦੀ ਹੈ ਤੇ ਕੀ ਕੁਛ ਇਹਦੇ ਵਿੱਚੋਂ ਨਿਕਲਦਾ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਨਡੋਰ ਯੂਨਿਟ ਨੂੰ ਆਪਾਂ ਖੋਲ੍ਹ ਲਿਆ ਹੈਗਾ ਤੇ ਇਨਡੋਰ ਯੂਨਿਟ ਤੁਸੀਂ ਵੇਖੋ ਕਿੰਨਾ ਜ਼ਬਰਦਸਤ ਬਣਿਆ ਹੋਇਆ ਤੇ ਬਹੁਤ ਹੀ ਸੋਹਣੀ ਇਹਦੀ ਲੁੱਕ ਬਣੀ ਹੋਈ ਹੈ। AmstarD ਕੰਪਨੀ ਦਾ ਇਹ ਏਸੀ ਹੈਗਾ ਤੇ ਹੈਵੀ ਡਿਊਟੀ ਦੇ ਵਿੱਚ ਜਿਹੜਾ ਥ੍ਰੀ ਸਟਾਰ ਆਉਂਦਾ।
ਇਨਡੋਰ ਯੂਨਿਟ ਦੀ ਪੈਕਿੰਗ ਦੇ ਵਿੱਚੋਂ ਇਹ ਵਾਲੀ ਪੈਕਿੰਗ ਨਿਕਲਦੀ ਹੈ, ਜਿਹਦੇ ਵਿੱਚ ਆਊਟਡੋਰ ਨੂੰ ਜਾਣ ਵਾਲੀ ਵਾਇਰ, ਰਿਮੋਟ ਕਿੱਟ ਤੇ ਪਲੱਸ ਸੈੱਲ ਨਿਕਲਦੇ ਹੈਗੇ ਆ। ਇਨਡੋਰ ਯੂਨਿਟ ਨੂੰ ਆਪਾਂ ਸਾਰੇ ਨੂੰ ਓਪਨ ਕਰਾਂਗੇ, ਨਾਲੇ ਉਹਦੇ ਤੁਹਾਨੂੰ ਅੰਦਰਲੇ ਜਿਹੜੇ ਫੰਕਸ਼ਨ ਉਹ ਵੀ ਦਿਖਾ ਦਿੰਨੇ ਆ, ਇਹਦੇ ਵਿੱਚ ਕਿਵੇਂ ਦਾ ਮਟੀਰੀਅਲ ਲੱਗਾ। ਵੈਸੇ ਤਾਂ ਤੁਸੀਂ ਪਹਿਲਾਂ ਵੇਖ ਹੀ ਚੁੱਕੇ ਹੋ, ਪਰ ਹੁਣ ਆਪਾਂ ਨੂੰ ਫਿਟਿੰਗ ਵਾਸਤੇ ਖੋਲ੍ਹਣਾ ਤੇ ਤਾਂ ਵੀ ਆਪਾਂ ਨੂੰ ਇਹ ਚੀਜ਼ ਤੁਹਾਨੂੰ ਦਿਖਾ ਹੀ ਦਿੰਨੇ ਆ। ਇਹ ਜਿਹੜੀਆਂ ਨੈੱਟ ਨੇ ਬਹੁਤ ਵੱਡੀਆਂ ਵੱਡੀਆਂ ਨੈੱਟ, ਕਿਉਂਕਿ ਇਨਡੋਰ ਯੂਨਿਟ ਬੜਾ ਵੱਡਾ ਹੈ। ਤੇ ਹੁਣ ਆਪਾਂ ਆਊਟਡੋਰ ਯੂਨਿਟ ਨੂੰ ਵੀ ਓਪਨ ਕਰਨ ਲੱਗੇ ਹਾਂ ਤੇ ਆਊਟਡੋਰ ਯੂਨਿਟ ਦੇ ਵਿੱਚੋਂ ਤੁਸੀਂ ਆਊਟਡੋਰ ਦੀ ਸ਼ਾਈਨਿੰਗ ਵੇਖੋ, ਨਾਲ ਜਿਹੜੀ ਆਊਟਡੋਰ ਨੂੰ ਜਾਣ ਵਾਲੀ ਇਹ ਪਾਈਪ, ਇਨਡੋਰ ਤੋਂ ਆਊਟਡੋਰ ਦਾ ਕੰਬੀਨੇਸ਼ਨ ਬਣਦਾ ਹੈਗਾ ਗੈਸ ਦਾ, ਇਹ ਵਾਲੀ ਪਾਈਪ ਹੈ। ਤੇ ਆਊਟਡੋਰ ਯੂਨਿਟ ਤੁਸੀਂ ਵੇਖੋ ਕਾਫੀ ਹੈਵੀ ਬਣਿਆ ਹੋਇਆ ਤੇ ਬਹੁਤ ਹੀ ਸ਼ਾਨਦਾਰ ਇਹਦਾ ਲੋਗੋ ਲੱਗਦਾ ਪਿਆ, ਕੁਆਲਿਟੀ ਵੀ ਇਹਦੀ ਬੈਸਟ ਹੀ ਆ। ਇਹ ਤਾਂ ਜ਼ਿਆਦਾ ਮਜ਼ਾ ਤਾਂ ਉਦੋਂ ਹੀ ਆਉਂਦਾ ਦੇਖਣ ਨਾਲੋਂ ਜ਼ਿਆਦਾ ਜਦੋਂ ਏਸੀ ਲੱਗਿਆ ਹੁੰਦਾ ਨਾ, ਕੂਲਿੰਗ ਦੇਖ ਕੇ ਫਿਰ ਪਤਾ ਲੱਗਦਾ ਹੈਗਾ ਵੀ ਇਹ ਕਿੰਨੇ ਕੁ ਪਾਣੀ ਦੇ ਵਿੱਚ ਇਹ ਵਾਲਾ ਏਸੀ ਹੈ। ਉੱਪਰਲੇ ਬੰਨੇ ਇਹ ਲਿਖਿਆ ਆ ਸੁਪਰ ਹੈਵੀ ਡਿਊਟੀ। ਇਹ ਵਾਕਿਆ ਸੁਪਰ ਹੈਵੀ ਡਿਊਟੀ ਹੈ, ਕਿਉਂਕਿ ਜਿੰਨਾ ਇਹਦਾ ਇਨਡੋਰ ਬਣਿਆ ਆ ਤੇ ਕੂਲਿੰਗ ਕਪੈਸਿਟੀ ਵੇਖੋ ਪੂਰੀ ਪਚਵੰਜਾ ਸੌ ਵਾਟ ਇਹਦੀ ਕੂਲਿੰਗ ਕਪੈਸਿਟੀ। ਇਨਡੋਰ ਯੂਨਿਟ ਦਾ ਵੀ ਆਪਾਂ ਉੱਪਰ ਵਾਲਾ ਸਾਰਾ ਕਵਰ ਉਤਾਰ ਦਿੰਨੇ ਆ। ਹੇਠਲੇ ਬੰਨੇ ਆਪਾਂ ਇਹਦੀ ਕੋਇਲ ਵੀ ਚੈੱਕ ਕਰਦੇ ਆ ਤੇ ਕੋਇਲ ਤੁਹਾਡੇ ਸਾਹਮਣੇ ਆ ਵੇਖੋ, ਇੱਧਰਲੇ ਬੰਨੇ ਕੋਟਿੰਗ ਹੋਈ ਆ, ਜਿਨ੍ਹਾਂ ਦੇ ਅੱਜ ਕੱਲ੍ਹ ਬਹੁਤ ਜ਼ਿਆਦਾ ਆਸ-ਪਾਸ ਜਿਵੇਂ ਸ਼ੋਰਾ ਹੁੰਦਾ, ਜਿਵੇਂ ਪਾਣੀ ਜਿਹੜਾ ਗੰਧਲਿਆ ਹੁੰਦਾ, ਜਿਵੇਂ ਛੱਪੜ ਹੁੰਦੇ ਆ ਜਾਂ ਹੋਰ ਕੋਈ ਸੂਏ ਲੰਘਦੇ ਆ, ਉਹਨਾਂ ਤੋਂ ਬਚਣ ਵਾਸਤੇ ਕੰਪਨੀ ਨੇ ਕੋਟਿੰਗ ਦੋਵਾਂ ਸਾਈਡਾਂ 'ਤੇ ਕੀਤੀ ਹੈ, ਲੈਫਟ ਤੇ ਰਾਈਟ 'ਤੇ। ਇਹ ਜਿਹੜੀ ਓਨਰ ਮੈਨੂਅਲ ਬੁੱਕ ਨਿਕਲੀ ਆ ਤੇ ਇਹ ਜਿਹੜੀ ਆ ਵਾਇਰ ਕਿੱਟ ਨਾਲ ਨਿਕਲੀ ਆ ਤੇ ਰਿਮੋਟ ਵੇਖੋ ਕਿੰਨਾ ਸ਼ਾਨਦਾਰ ਇਹਦੇ ਵਿੱਚ ਹੈਗਾ। ਤੇ ਇੱਧਰਲੇ ਬੰਨੇ ਤੁਹਾਨੂੰ ਇੱਕ ਹੋਰ ਇਹਦਾ ਫੰਕਸ਼ਨ ਦਿਖਾਉਣੇ ਆ, ਥ੍ਰੀ ਡੀ ਸਵਿੰਗ ਇਹਦੇ ਵਿੱਚ ਲੱਗੀ ਹੋਈ ਆ। ਆਮ ਮਾਡਲਾਂ ਦੇ ਵਿੱਚ ਤੁਹਾਨੂੰ ਸਿੰਗਲ ਸਵਿੰਗ ਮਿਲਦੀ, ਇਹ ਮੋਟਰ ਲੱਗੀ ਹੋਈ ਸਵਿੰਗ ਦੀ, ਇਹ ਸਾਈਡਾਂ ਨੂੰ ਵੀ ਵਰਟੀਕਲ ਤੇ ਹੋਰੀਜੈਂਟਲ ਦੋਵੇਂ ਕਰਦੀ। ਤੇ ਇਨਡੋਰ ਯੂਨਿਟ ਦੀ ਤੁਹਾਨੂੰ ਲੰਬਾਈ ਚੈੱਕ ਕਰਵਾ ਦੇਣੇ ਆ, ਲਗਭਗ ਤਰਤਾਲੀ ਇੰਚ ਦੇ ਕਰੀਬ ਜਿਹੜਾ ਇਨਡੋਰ ਯੂਨਿਟ ਬਣਿਆ ਹੋਇਆ। ਇਸ ਰੂਮ ਦੇ ਵਿੱਚ ਆਪਾਂ ਏਸੀ ਦੀ ਫਿਟਿੰਗ ਕਰਨ ਲੱਗੇ ਆ। ਪਾਣੀ ਵਾਲੀ ਪਾਈਪ ਪਹਿਲਾਂ ਹੀ ਅੰਡਰਗਰਾਊਂਡ ਕੀਤੀ ਹੋਈ ਆ ਤੇ ਹੁਣ ਆਪਾਂ ਇਸ ਜਗ੍ਹਾ ਤੇ ਲੈਵਲ ਦੇ ਨਾਲ ਸ਼ੀਟ ਨੂੰ ਲਗਾ ਕੇ ਪਹਿਲਾਂ ਸਭ ਤੋਂ ਕਰਾਂਗੇ ਡਰਿੱਲ। ਡਰਿੱਲ ਦੇ ਨਾਲ ਜਿਹੜੀਆਂ ਨਿਸ਼ਾਨੀਆਂ ਲਾਈਆਂ ਤੇ ਉਹਦੇ ਵਿੱਚ ਗੱਟੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਸ਼ੀਟ ਨੂੰ ਉੱਪਰਲੇ ਬੰਨੇ ਸਕਰੂ ਡਰਿੱਲ ਦੀ ਮਦਦ ਦੇ ਨਾਲ ਕੱਸ ਦਿੰਦੇ ਆ।
ਹੁਣ ਆਪਾਂ ਆਪਣੇ ਜਥੇਦਾਰ ਨਵਦੀਪ ਨੂੰ ਫੜਾ ਦਿੱਤੀ ਹੈ ਡਰਿੱਲ ਤੇ ਇਹਦੇ ਨਾਲ ਕੋਰ ਕਟਿੰਗ ਦੇ ਨਾਲ ਸਿੱਧਾ ਹੋਲ ਮਾਰ ਕੇ ਤੇ ਆਪਾਂ ਸੁਰਾਖ ਕਰਾਂਗੇ। ਪਾਈਪਾਂ ਇਹਦੀਆਂ ਲੈਫਟ ਸਾਈਡ ਤੋਂ ਲੰਘਾਵਾਂਗੇ ਤੇ ਇੱਧਰਲੇ ਬੰਨੇ ਤੁਸੀਂ ਵੇਖੋ, ਇੱਥੋਂ ਸੁਰਾਖ ਨਿਕਲੇਗਾ ਇਸ ਸਾਈਡ ਤੋਂ ਤੇ ਇੱਥੋਂ ਗੋਲ ਖੱਡਾ ਹੀ ਵੱਜੇਗਾ, ਤਾਂ ਜੋ ਆਪਾਂ ਨੂੰ ਕਿਸੇ ਤਰ੍ਹਾਂ ਦਾ ਤੋੜ ਫੋੜ ਜਿਹੜੀ ਉਹ ਜ਼ਿਆਦੀ ਨਾ ਹੋਵੇ ਤੇ ਸਾਫ਼ ਸੁਥਰਾ ਕੰਮ ਹੋ ਜਾਵੇਗਾ। ਹੋਲ ਤੁਸੀਂ ਵੇਖੋ, ਬਿਲਕੁਲ ਗੋਲ ਸੁਰਾਖ ਨਿਕਲਿਆ ਤੇ ਇਨਡੋਰ ਦਾ ਹੁਣ ਜਿਹੜਾ ਇਹ ਵਾਲਾ ਕੰਮ ਆਪਣਾ ਕੰਪਲੀਟ ਹੋ ਗਿਆ ਸ਼ੀਟ ਵਾਲਾ। ਤੇ ਪਾਈਪ ਜਿਹੜੀ ਆ ਉਹ ਵੀ ਆਪਾਂ ਅੰਦਰਲੇ ਬੰਨੇ ਜਿੰਨਾ ਕੁ ਆਪਾਂ ਨੂੰ ਚਾਹੀਦਾ ਹੈ ਉਹਨੂੰ ਫੋਲਡ ਕਰਕੇ ਇਨਡੋਰ ਯੂਨਿਟ ਨੂੰ ਆਪਾਂ ਉੱਪਰ ਟੰਗ ਲਿਆ ਹੈਗਾ। ਤੇ ਇਧਰਲੇ ਬੰਨੇ ਜਿਹੜੀ ਪਾਣੀ ਵਾਲੀ ਪਾਈਪ ਹੈ ਉਹਦੀ ਵੀ ਆਪਾਂ ਅੰਡਰਗਰਾਉਂਡ ਹੀ ਸੈਟਿੰਗ ਕਰ ਦਿੱਤੀ ਆ। ਸਾਰਾ ਕੁਝ ਓਕੇ ਹੋ ਚੁੱਕਾ ਤੇ ਇਧਰਲੇ ਬੰਨੇ ਆਪਾਂ ਟੇਪ ਕਰਕੇ ਹੁਣ ਪਾਣੀ ਪਾ ਕੇ ਇਹਨੂੰ ਚੈੱਕ ਕਰ ਲੈਂਦੇ ਆ, ਕਿਸੇ ਬੰਨੇ ਆਪਾਂ ਨੂੰ ਲੀਕੇਜ ਦੀ ਕੋਈ ਸਮੱਸਿਆ ਨਾ ਆਵੇ। ਇਨਡੋਰ ਯੂਨਿਟ ਦਾ ਸਾਰਾ ਕੰਮ ਕੰਪਲੀਟ ਹੋ ਚੁੱਕਾ। ਕਿਸੇ ਬੰਨਿਓ ਕੋਈ ਲੈਵਲ ਦਾ ਨਹੀਂ ਚੱਕਰ ਹੈਗਾ, ਕਿਸੇ ਬੰਨੇ ਕੋਈ ਤਾਰ ਜਿਹੜੀ ਉਹ ਐਕਸਟਰਾ ਨਹੀਂ ਦਿਖਦੀ ਗੀ, ਜਿਹੜੀ ਕਿ ਕਮਰੇ ਦੇ ਵਿੱਚ ਬਹੁਤ ਹੀ ਬੁਰੀ ਲੱਗਦੀ ਹੈ। ਹੁਣ ਆ ਚੁੱਕੇ ਆ ਬਾਹਰ, ਜਿੱਥੇ ਆਪਾਂ ਆਊਟਡੋਰ ਯੂਨਿਟ ਲਗਾਉਣਾ ਹੈਗਾ। ਯੂਨਿਟ ਨੂੰ ਆਪਾਂ ਵਾਲ ਸਟੈਂਡ ਤੇ ਲਗਾਵਾਂਗੇ। ਵਾਲ ਸਟੈਂਡ ਦੀਆਂ ਪੱਤੀਆਂ ਲਗਾਉਣ ਤੋਂ ਬਾਅਦ ਦੇ ਵਿੱਚ ਪਾਈਪ ਨੂੰ ਆਪਾਂ ਚੰਗੀ ਤਰ੍ਹਾਂ ਬੈਂਡ ਕਰ ਲਿਆ ਹੈਗਾ ਤੇ ਹੁਣ ਇਹਦੇ ਉੱਪਰ ਜਿਹੜੀ ਇੰਸੂਲੇਸ਼ਨ ਵੀ ਚੜ੍ਹਾ ਦਿੱਤੀ ਹੈ ਤੇ ਇਧਰਲੇ ਬੰਨੇ ਜਿਹੜੇ ਐਂਗਲ ਹੈ ਉਹ ਵੀ ਆਪਾਂ ਕੱਸ ਦਿੱਤੇ ਹੈਗੇ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਟੇਪ ਕਰ ਦਿੰਦੇ ਆ, ਤਾਂ ਜੋ ਬਾਅਦ ਦੇ ਵਿੱਚ ਜਿਹੜੀ ਇਹ ਪਾਈਪ ਜਲਦੀ ਖਰਾਬ ਨਾ ਹੋਵੇ। ਤੇ ਇਹ ਆਪਣਾ ਆਊਟਡੋਰ ਯੂਨਿਟ ਪਿਆ ਹੈ, ਖੇਤਾਂ ਦੇ ਵਿੱਚ ਹੀ ਆਪਣੇ ਘਰ ਨੇ ਤੇ ਘਰ ਦੇ ਵਿੱਚ ਬਾਹਰ-ਬਾਹਰ ਇੱਧਰਲੇ ਬੰਨੇ ਛਾਵੇਂ ਹੀ ਆਊਟਡੋਰ ਲੱਗ ਜਾਣਾ ਹੈਗਾ। ਤੇ ਹੁਣ ਆਪਾਂ ਇਸ ਆਊਟਡੋਰ ਯੂਨਿਟ ਨੂੰ ਚੱਕ ਕੇ ਇਸ ਵਾਲ ਸਟੈਂਡ ਦੇ ਉੱਪਰ ਲਗਾ ਕੇ ਤੇ ਇਹਦਾ ਜਿਹੜਾ ਬਾਕੀ ਦਾ ਕੰਮ ਉਹ ਵੀ ਕੰਪਲੀਟ ਕਰ ਦਿੰਦੇ ਹੈਗੇ ਆ। ਪਾਈਪ ਦੀ ਆਪਾਂ ਸੈਟਿੰਗ ਉਸ ਤਰੀਕੇ ਨਾਲ ਕੀਤੀ ਆ ਜਿਹੜੀ ਆਪਾਂ ਨੂੰ ਬੁਰੀ ਨਾ ਲੱਗੇ, ਜਿਹੜਾ ਕੰਮ ਸੋਹਣਾ ਤੇ ਜੱਚਦਾ ਹੋਵੇ।
ਬਾਰਿਸ਼ ਵੀ ਹੋਈ ਜਾਂਦੀ ਹੈ। ਆਊਟਡੋਰ ਆਪਾਂ ਸਟੈਂਡ ਤੇ ਟਿਕਾ ਲਿਆ ਤੇ ਹੁਣ ਆਹ ਵਾਲੀਆਂ ਪਾਈਪਾਂ ਤੇ ਵਾਇਰ ਲਗਾ ਕੇ ਤੇ ਵੈਕਿਊਮ ਲਗਾ ਕੇ ਇਹਨੂੰ ਓਕੇ ਕਰ ਦਾਂਗੇ। ਆ ਪਾਈਪ ਦਾ ਥੋੜ੍ਹਾ ਜਿਹਾ ਡਾਟ ਹੋ ਸਕਦਾ, ਥੋੜ੍ਹਾ ਬਹੁਤਾ ਟੋਟਾ ਵੀ ਪਾਉਣਾ ਪੈ ਸਕਦਾ, ਬਾਕੀ ਹੋ ਸਕਦਾ ਕੰਮ ਚੱਲ ਵੀ ਜਾਏ। ਸਪਰਿੰਗ ਬੈਂਡਰ ਮਾਰ ਕੇ ਦੇਖਦੇ ਆ।
ਇੱਧਰਲੀ ਸਾਈਡ ਦੀ ਨਾ ਹਾਫ ਦੀ ਪਾਈਪ ਪੂਰੀ ਪੂਰੀ ਆਈ ਆ, ਮਸਲਾ ਜਿਹੜਾ ਆਪਣਾ ਹੱਲ ਹੋ ਜਾਏਗਾ। ਤੇ ਇੱਧਰ ਤੁਸੀਂ ਵੇਖੋ, ਨਹੀਂ ਤੇ ਪਾਈਪਾਂ ਜ਼ਿਆਦੀਆਂ ਗੋਲ ਕੀਤੀਆਂ ਹੁੰਦੀਆਂ ਤੇ ਪਿਛਲੇ ਬੰਨੇ ਜਿਹੜੀ ਉਹ ਸਪੇਸ ਉਹ ਘੱਟ ਜਾਂਦੀ ਹੈਗੀ ਆ, ਕਿਉਂਕਿ ਪਾਈਪ ਦਾ ਇੱਕੇ ਜਗ੍ਹਾ 'ਤੇ ਜੋ ਰੋਲ ਬਣ ਜਾਂਦਾ ਹੈਗਾ ਤੇ ਉਹ ਕੱਲ੍ਹ ਨੂੰ ਫਿਰ ਦਿੱਕਤ ਕਰਦਾ। ਇੱਦਾਂ ਪਾਈਪ ਖੁੱਲ੍ਹ ਕੇ ਲੱਗ ਜੇ ਤੇ ਬੜਾ ਵਧੀਆ ਸਿਸਟਮ ਹੋ ਜਾਂਦਾ। ਹੁਣ ਆਪਾਂ ਸਿਸਟਮ ਨੂੰ ਪੂਰਾ ਵੈਕਿਊਮ ਕਰਕੇ ਤੇ ਛੱਡ ਦਿੱਤਾ ਤੇ ਆਪਾਂ ਨੂੰ ਲੀਕੇਜ ਵੀ ਜਿਹੜੀ ਉਹ ਕਲੀਅਰ ਹੋ ਗਈ।
ਫਿਟਿੰਗ ਵਾਲਾ ਸਟਿੰਗ ਆਪਰੇਸ਼ਨ ਜਿਹੜਾ ਸਕਸੈਸਫੁਲ ਹੋ ਗਿਆ, ਸਾਰੀ ਫਿਟਿੰਗ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਔਨ ਕਰਕੇ ਵੇਖਦੇ ਹਾਂ।
ਫਾਈਨਲੀ ਹੁਣ ਏਸੀ ਨੂੰ ਆਪਾਂ ਔਨ ਕਰ ਰਹੇ ਹੈਗੇ ਆ। ਬਹੁਤ ਹੀ ਸੋਹਣਾ ਇਹਦਾ ਰਿਮੋਟ ਲੱਗਦਾ ਪਿਆ। ਏਸੀ ਨੂੰ ਔਨ ਕੀਤਾ, ਔਨ ਕੀਤੇ ਏਸੀ ਤੇ ਜਿਹੜਾ ਨਾ ਬਲੋਅਰ ਹੈ, ਇਹਦੀ ਹਵਾ ਨਾ ਬਹੁਤ ਜ਼ਿਆਦਾ ਤੇਜ਼ ਹੈ। ਜਿਵੇਂ ਆਪਾਂ ਫਰਾਟੇ ਵਾਲਾ ਕੂਲਰ ਲਗਾਉਣੇ ਆ ਨਾ, ਉਸੇ ਹਿਸਾਬ ਨਾਲ ਹੀ ਆ। ਅੰਪੇਅਰ ਤੁਸੀਂ ਵੇਖੋ, ਛੇ ਪੁਆਇੰਟ ਤਿੰਨ ਦੇ ਕਰੀਬ ਕੰਪਨੀ ਨੇ ਕਿਹਾ, ਲਗਭਗ ਪੰਜ ਸਵਾ ਪੰਜ ਅੰਪੇਅਰ ਜਿਹੜੇ ਲੈ ਰਿਹਾ ਹੈਗਾ। ਕੂਲਿੰਗ ਤੇ ਪੂਰੇ ਫੱਟੇ ਚੱਕਦਾ ਪਿਆ, ਪੂਰੀ ਜ਼ਬਰਦਸਤ ਕੂਲਿੰਗ ਹੈ। ਇਹ ਸੀ ਆਪਣੇ AmstarD ਕੰਪਨੀ ਦੇ ਏਸੀ ਦੀ ਫਿਟਿੰਗ, ਜਿਹੜਾ ਆਪਾਂ ਆਪਣੇ ਘਰ ਹੀ ਲਗਾਇਆ ਹੈਗਾ। ਇਸ ਤੋਂ ਉੱਪਰ ਆਪਾਂ ਹੁਣ ਤੁਹਾਨੂੰ ਕੀ ਪ੍ਰੂਫ ਦੇਈਏ ਵੀ ਇਸ ਦੀ ਕੁਆਲਿਟੀ। ਇਹ ਤਾਂ ਚਲੋ ਹਰ ਇੱਕ ਦਾ ਆਪਣਾ ਆਪਣਾ ਪੱਖ ਹੁੰਦਾ ਹੈ, ਹਰ ਇੱਕ ਆਪੋ ਆਪਣੇ ਜਿਹੜੀ ਕੰਪਨੀ ਲੱਗੀ ਹੁੰਦੀ ਹੈ ਉਹ ਦੱਸ ਦਿੰਦਾ ਵੀ ਕਿਵੇਂ ਆ, ਪਰ ਆਪਾਂ ਨੂੰ ਇਹ ਚੀਜ਼ ਦੀ ਕੁਆਲਿਟੀ ਵਧੀਆ ਲੱਗੀ ਸੀ, ਤਾਂ ਜੋ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਤੇ ਅੱਜ ਆਪਾਂ ਆਪਣੇ ਘਰ ਹੀ ਏਸੀ ਲਗਾਇਆ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ। ਸਤਿ ਸ੍ਰੀ।